ਕਿਵੇਂ ਹੋਇਆ ਐਕਸੀਡੈਂਟ ਹੋਇਆ ਕਿ?
ਸਰ, ਅਸੀਂ ਚੰਡੀ ਅ, ਚੰਡੀਗੜ੍ਹ ਤੋਂ ਆਉਂਦੇ ਪਏ ਹਾਂ, ਅਸੀਂ ਜੰਮੂ ਚੱਲੇ ਸੀਗੇ ਤੇ ਅਸੀਂ ਸਰ ਪਿਛਲੀ ਲਾਈਟਾਂ ਤੋਂ ਰੋਕ ਕੇ ਨਿਕਲ ਕੇ ਆਏ ਆ। ਬਿਲਕੁਲ ਸਲੋ ਸੀਗੇ ਗੱਡੀ, ਕਿਉਂਕਿ ਸ਼ਹਿਰ ਦੇ ਵਿੱਚ ਤੇਜ਼ ਚਲਾ ਹੀ ਨਹੀਂ ਸਕਦੇ, ਬਾਹਰ ਵੀ ਨਹੀਂ ਅਸੀਂ ਤੇਜ਼ ਚਲਾ ਸਕਦੇ ਹੈਗੇ। ਇਹਨਾਂ ਦੀ ਗੱਡੀ ਜਿਹੜੀ ਆ, ਬੈਂਡ ਨਾਲ ਐਕਸੀਡੈਂਟ ਹੋਇਆ ਵਾ, ਇਹ ਬਹੁਤ ਸਪੀਡ ਨਾਲ ਆਉਂਦੀ ਪਈ ਸੀਗੀ ਤੇ ਸਾਡੀ ਗੱਡੀ ਬਿਲਕੁਲ ਨਾਰਮਲ ਸਪੀਡ ਤੇ ਸੀਗੀ, ਜੋ ਸ਼ਹਿਰ 'ਚ ਹੋਣੀ ਚਾਹੀਦੀ ਹੈ ਸਾਡੀ, ਕਿਉਂਕਿ ਸਾਡੀ ਲੋਕੇਸ਼ਨ ਵੀ ਲੱਗੀ ਹੋਈ ਸੀ, ਅਸੀਂ ਬਾਹਰ ਨਿਕਲਣਾ ਸੀ ਸ਼ਹਿਰ 'ਚੋਂ, ਦਸੂਹੇ ਵੱਲ ਦੀ ਜਾ ਕੇ ਅਸੀਂ ਜੰਮੂ ਜਾਣਾ ਸੀਗਾ। ਤੇ ਸਰ, ਜੇ ਸਾਡੀ ਸਪੀਡ 'ਚ ਗੱਡੀ ਹੁੰਦੀ, ਜਿੱਦਾਂ ਮੁਲਾਜ਼ਮ ਸਾਹਿਬ ਕਹਿ ਰਹੇ ਆ ਵੀ ਸਪੀਡ 'ਚ ਗੱਡੀ, ਸਾਡੀ ਗੱਡੀ ਤੋਂ ਪਿੱਛੋਂ ਸਲਿੱਪਾਂ ਨਿਕਲ ਜਾਣੀਆਂ ਸੀ। ਸਾਡੀ ਬਿਲਕੁਲ ਗੱਡੀ ਸਲੋ ਸੀਗੀ, ਇਹ ਬਹੁਤ ਸਪੀਡ ਨਾਲ ਆਉਂਦੇ ਪਏ ਸੀ।
ਪਰ ਜੇ ਗੱਡੀ ਸਲੋ ਹੁੰਦੀ ਤਾਂ ਤੁਹਾਡੀ ਬ੍ਰੇਕਾਂ ਲੱਗ ਜਾਣੀਆਂ ਸੀ, ਗੱਡੀ ਰੁਕ ਜਾਣੀ ਤੇ ਤੁਹਾਡਾ ਰੈਡੀਏਟਰ ਵੀ ਪਾੜ ਗਿਆ ਤਾਂ ਨੁਕਸਾਨ ਕਾਫੀ ਹੋਇਆ।
ਹਾਂਜੀ। ਹਾਂਜੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸਰ।
ਤੇ ਫਿਰ ਸਪੀਡ 'ਚ ਗੱਡੀ ਹੋਣ ਕਰਕੇ।
ਸਵਾਰੀ ਕਿੱਥੋਂ ਕਿੱਥੇ ਚੱਕੀ ਸੀਗੀ?
ਸਵਾਰੀ ਅਸੀਂ ਜੀਰਕਪੁਰ ਤੋਂ ਚੱਕੀ ਸੀਗੀ ਜੀ।
ਸਵਾਰੀ ਦਾ ਤਾਂ ਨਹੀਂ ਕੋਈ ਨੁਕਸਾਨ ਹੋਇਆ?
ਸਵਾਰੀ ਦਾ ਸਰ ਥੋੜੀ ਬੈਕ ਤੇ ਪ੍ਰੋਬਲਮ ਆਈ ਆ।
ਹੂੰ ਹੂੰ।
ਹਾਂਜੀ।
ਕਿੰਨੇ ਚਿਰ ਤੋਂ ਗੱਡੀ ਚਲਾ ਰਹੇ ਹੋ ਪੈਸੇ ਤੁਸੀਂ?
ਭਾਈ, ਮੈਂ ਸੱਤ ਸਾਲ ਤੋਂ ਗੱਡੀ ਚਲਾ ਰਿਹਾ।
ਸਵਾਰੀ ਜਿਹੜੀ ਆ ਚਲ ਗਈ, ਠੀਕ ਠਾਕ ਹੈ ਮੰਨ ਲਓ, ਉਹਨਾਂ ਦੀ ਤਾਂ ਨਹੀਂ ਕੋਈ ਸੱਟ ਚੋਟ ਲੱਗੀ ਜ਼ਿਆਦਾ?
ਹਾਂਜੀ ਹਾਂਜੀ, ਠੀਕ। ਨਹੀਂ ਸਰ, ਉਹ ਥੋੜਾ ਮਹਿਸੂਸ ਤਾਂ ਹੁੰਦਾ ਪਿਆ, ਬਾਅਦ ਚ ਉਹਨਾਂ ਨੂੰ ਪਤਾ ਲੱਗੂਗਾ ਹੁਣ ਤਾਂ।
ਨਹੀਂ, ਜ਼ਿਆਦਾ ਠੀਕ ਹੈ ਮੰਨ ਲਓ?
ਉਹਦਾ ਹਾਂਜੀ, ਠੀਕ ਹੈ ਜੀ।
ਚਲ ਗਏ ਹੋਏ ਆ ਸਵਾਰੀ?
ਹਾਂਜੀ।
ਗੱਡੀ ਸਟੈਂਡ ਦੀ ਹੈ ਜਾਂ ਤੁਹਾਡੀ ਆਪਣੀ ਹੈ ਜੀ?
ਸਰ, ਮੈਂ ਗੱਡੀ ਚਲਾਉਣਾ ਪਿਆ, ਮੈਂ ਡਰਾਈਵਰ ਹਾਂ ਜੀ।
ਕੀ ਮੰਗ ਕੀ ਕਰਦੇ ਹੁਣ ਕੀ ਤੁਹਾਡੀ?
ਮੰਗ ਸਰ ਸਾਡਾ ਕੁਝ ਨਹੀਂ ਮੰਗ ਹੈਗੀ, ਸਾਡਾ ਨੁਕਸਾਨ ਆ ਜਿਹੜਾ ਹੋਇਆ ਉਹ ਪੂਰਾ ਕਰ ਦੇ। ਗੱਡੀ ਦੇ ਪੇਪਰ ਵੀ ਨਹੀਂ ਪੂਰੇ ਹੈਗੇ ਇਸ ਵਾਰ।
ਅਹ ਤੁਹਾਡੇ ਵਾਲੀ ਹੈ?
ਸਾਡੇ ਵਾਲੀ ਦੇ ਪੂਰੇ ਆ ਬਿਲਕੁਲ ਸਰ।
ਇਹਨਾਂ ਵਾਲੀ ਗੱਡੀ ਦੇ?
ਇਹਨਾਂ ਵਾਲੀ ਦੇ ਪੂਰੇ ਨਹੀਂ ਗੇ ਪੇਪਰ ਸਰ।
ਕੀ ਤੁਹਾਡੇ ਨਾਲ ਕੀ ਧੱਕਾ ਕਰ ਰਹੀ ਹੁਣ ਕਹਿੰਦਾ ਵਾ ਤੁਹਾਡੇ?
ਹਾਂਜੀ, ਅਸੀਂ ਇਹ ਕਿਹਾ ਵੀ ਸਾਡਾ ਨੁਕਸਾਨ ਜੋ ਹੋਇਆ ਉਹ ਭਰ ਅ, ਕਰ ਦਿਓ ਤੇ ਠੀਕ ਕਰਵਾ ਦਿਓ ਗੱਡੀ, ਅਸੀਂ ਹੋਰ ਕੁਝ ਨਹੀਂ ਕਹਿੰਦੇ ਸਰ।
ਹਾਂ, ਇਹਨਾਂ ਦੇ ਮੁਲਾਜ਼ਮ ਵੀ ਆਏ ਨੇ, ਉਹ ਕੀ ਕਹਿੰਦੇ ਨੇ ਤੁਹਾਨੂੰ?
ਉਹ ਕਹਿੰਦੇ, ਉਹ ਵੀ ਇਹ ਕਹਿ ਰਹੇ ਨੇ ਵੀ ਤੁਹਾਡੀ ਗਲਤੀ ਹੈ, ਤੁਹਾਡੀ ਗੱਡੀ ਸਪੀਡ 'ਚ ਆ।
ਮੰਨ ਲਓ ਜਾਣੀ ਕਿ ਆਪਣੇ ਹੀ ਆਦਮੀ ਦਾ ਪੱਖ, ਅਹ ਮੁਲਾਜ਼ਮ ਦਾ ਪੱਖ ਪੂਰ ਰਹੇ ਨੇ।
ਹਾਂਜੀ।
ਯੂਨੀਅਨ ਹੈ, ਯੂਨੀਅਨ ਨੂੰ ਕਾਲ ਹੋ ਗਈ?
ਯੂਨੀਅਨ ਹਾਂਜੀ ਕੀਤੀ ਆ ਸਰ, ਨਕੋਦਰ ਤੋਂ ਆ ਰਹੇ ਆ ਯੂਨੀਅਨ ਵਾਲੇ, ਤੇ ਬਾਕੀ ਇੱਥੇ ਵੀ ਹਾਂ, ਕਿਉਂਕਿ ਸਾਨੂੰ ਇੱਥੇ ਹੈ ਨਹੀਂ ਗੇ ਇੰਨੇ, ਬਾਕੀ ਹੈ ਨਹੀਂ ਗੇ, ਤੇ ਉਹ ਵੀ ਆ ਰਹੇ ਆ ਇੱਥੇ ਸਾਰੇ ਆ ਜਾਣ।
ਮਾਲਕ ਨਾਲ ਹੋ ਗਈ ਇਹ ਗੱਲ?
ਮਾਲਕ ਨਾਲ ਹੋ ਗਈ ਗੱਲ ਜੀ।
ਸਰ, ਮੌਕਾ ਦੇਖਿਆ ਹੈ। ਹੁਣ ਮੌਕੇ ਦੇ ਹਿਸਾਬ ਨਾਲ ਤਾਂ ਇਹ ਡਰਾਈਵਰ ਇਹਨਾਂ ਦੀ ਗਲਤੀ ਲੱਗਦੀ ਹੈ ਤੇ ਕਿਉਂਕਿ ਉਹ ਤਾਂ ਸਿੱਧੇ ਜਾ ਰਹੇ ਸੀ, ਵੱਜੇ ਤਾਂ ਇਹੀ ਹੈ ਨਾ ਵਿੱਚ। ਗੱਡੀ ਇਹਨਾਂ ਦੀ ਵੱਜੀ ਹੈ ਵਿੱਚ।
ਤਾਂ ਦੇਖਿਆ ਜਾਵੇ ਤਾਂ ਉਹ ਵੀ ਸਿੱਧੇ ਜਾ ਰਹੇ ਸੀਗੇ ਆਪਣੀ ਸਾਈਡ ਨੂੰ।
ਉਹ ਗੱਡੀ ਇਧਰੋਂ ਆਈ ਹੈ ਨਾ, ਇਧਰੋਂ ਆਏ ਆ, ਉਹ ਸਿੱਧੇ ਜਾ ਰਹੇ ਸੀ। ਇਹ ਇਧਰੋਂ ਤੇਜ਼ ਰਫ਼ਤਾਰੀ ਨਾਲ ਆਇਆ। ਦੇ ਦੇਖਣ ਤੋਂ ਤਾਂ ਇਹ ਲੱਗਦਾ ਕਿ ਇਹਨਾਂ ਇਹ ਤੇਜ਼ ਰਫ਼ਤਾਰੀ ਨਾਲ ਆ ਕੇ ਗੱਡੀ ਇਹਨਾਂ ਨੇ ਮਾਰੀ ਆ, ਉਹਨੇ ਤਾਂ ਨਹੀਂ ਮਾਰੀ ਨਾ। ਤੇ ਮੁੜ ਕੇ ਅਸੀਂ ਬਚਾਅ ਕਰਨਾ ਆਪਣਾ।
ਸਵਾਰੀਆਂ ਦਾ ਕੋਈ ਨੁਕਸਾਨ ਤਾਂ?
ਨਹੀਂ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਮੈਮ, ਬੱਸ ਜਿਹੜੀ ਹੈ ਅੱਠ ਵਜੇ ਤੋਂ ਬਾਅਦ ਸ਼ਹਿਰ 'ਚ ਲਿਆ ਸਕਦੇ, ਚਾਹੇ ਕਿਸੇ ਦੀ ਬੱਸ ਹੈ, ਬੱਸ ਸ਼ਹਿਰ ਦੇ ਵਿੱਚ ਲੰਘਾ ਸਕਦੇ ਹਾਂ ਆਪਾਂ ਅੱਠ ਵਜੇ ਤੋਂ ਬਾਅਦ ਸਵੇਰੇ?
ਗੱਡੀ ਮੋਹਰਿਓਂ ਵੱਜੇ।
ਹਾਂ, ਵੱਡੀਆਂ ਬੱਸਾਂ ਮੈਡਮ ਬੰਦ।
ਡਿਊਟੀ ਹੈ ਨਾ ਭਾਈ। ਵੱਡੀ ਬ- ਬੱਸ ਹੈਗੀ, ਪਰ ਉਹ ਡਿਊਟੀ ਤੇ ਹੈ ਨਾ, ਫੋਰਸ ਲੈਣ ਆਏ ਸੀ।
ਕੋਈ ਸਪੈਸ਼ਲ ਪਰਮਿਸ਼ਨ ਵੀ ਨਹੀਂ ਹੈ ਕਿ ਸ਼ਹਿਰ ਦੇ ਵਿੱਚ ਦੀ ਬੱਸ ਲੰਘਾਈ ਜਾਵੇ। ਡਰਾਈਵਰ ਦੀ ਆਪਣੀ ਮਰਜ਼ੀ ਹੈ ਕਿ ਮੈਂ ਜਲਦੀ ਪਹੁੰਚਣਾ ਸੀ ਜਹਾਨ ਖੇਲਾ ਤੇ ਮੈਂ ਜਿੱਧਰ ਮਰਜ਼ੀ ਲੈ ਜਾਵਾਂ, ਉਹਦੇ ਬਾਰੇ ਕੀ?
ਪਰ ਇਹ ਉਹਦੇ ਬਾਰੇ ਨਹੀਂ ਨਹੀਂ ਨਹੀਂ
ਨਾ ਤਾਂ ਬੱਸ ਦੇ ਡਾਕੂਮੈਂਟ ਪੂਰੇ ਨੇ, ਤਾਂ ਬਾਕੀਆਂ ਦਾ ਚਲਾਨ ਕੱਟਿਆ ਜਾਂਦਾ, ਨਾ ਇਹਦੀਆਂ ਨੰਬਰ ਪਲੇਟਾਂ, ਨਾ ਡਾਕੂਮੈਂਟ ਕਹਿੰਦੇ ਪੂਰੇ ਨੇ। ਇਹਦੇ ਬਾਰੇ ਕੀ
ਕੋਈ ਨਹੀਂ, ਚੈੱਕ ਕਰ ਲੈਂਦੇ ਆਪਾਂ। ਹਾਂਜੀ।
ਕੀ ਲੱਗਦਾ ਨਹੀਂ ਕਿ ਆਪਣੇ ਹੀ ਮੁਲਾਜ਼ਮ ਦਾ ਪੱਖ ਪੂਰੇ ਨੇ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਭਾਈ ਸਾਹਿਬ, ਜਿਹੜੀ ਗਲਤੀ ਹੋਊਗੀ ਉਹਨੂੰ ਮਿਲੂਗੀ, ਜੋ ਕਾਰਵਾਈ ਹੋਊਗੀ ਉਹ ਕਰਾਂਗੇ।